ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਸਾਖੀ ਸਰਵਣ ਕਰਨ ਤੋਂ ਪਹਿਲਾਂ ਸਾਰੇ ਕਰੀਏ ਰਸਨਾ ਪਵਿੱਤਰ, ਰਲ ਕੇ ਆਖੋ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ। ਗੁਰੂ ਨਾਨਕ ਪਾਤਸ਼ਾਹ ਜੀ ਜਿਨ੍ਹਾਂ ਨੇ ਸੰਸਾਰੀ ਜੀਵਾਂ ਨੂੰ, ਰਾਖਸ਼ਾਂ ਤੇ ਦੈਂਤਾਂ ਨੂੰ ਵੀ ਤਾਰਿਆ, ਜਦੋਂ ਇੱਕ ਐਸੇ ਨਗਰ ਦੇ ਵਿੱਚ ਪਹੁੰਚੇ ਜਿੱਥੋਂ ਦੇ ਲੋਕ ਬੜੇ ਇੱਕ ਦੇਵ ਦੇ ਕਰਕੇ ਪਰੇਸ਼ਾਨ ਨੇ, ਜੋ ਦੇਵ ਭਾਵ ਰਾਖਸ਼ ਛਿਆਂ ਮਹੀਨਿਆਂ ਬਾਅਦ ਜੋ ਦਿਨ ਮੁਕੱਰਰ ਉਸਨੇ ਕੀਤਾ ਸੀ, ਉਹ ਉਸ ਨਗਰ ਦੇ ਵਿੱਚ ਆਵੇ ਅਤੇ ਉਹਨਾਂ ਦੇ ਬਣੇ ਹੋਏ ਘਰਾਂ ਨੂੰ ਅੱਗ ਲਗਾ ਦਿਆ ਕਰੇ। ਇਸ ਨੁਕਸਾਨ ਤੋਂ ਡਰਦੇ ਲੋਕ ਆਪਣੇ ਘਰਾਂ ਨੂੰ ਛੱਡ ਕੇ, ਆਪਣਾ ਸਮਾਨ ਕੱਢ ਕੇ ਕਿਤੇ ਦੂਰ ਚਲੇ ਜਾਇਆ ਕਰਨ ਅਤੇ ਫਿਰ ਆ ਕੇ ਆਪਣੇ ਨਵੇਂ ਘਰ ਬਣਾਉਣ ਅਤੇ ਫਿਰ ਉਹ ਛਿਆਂ ਮਹੀਨਿਆਂ ਬਾਅਦ ਆ ਕੇ ਸਾਰੇ ਘਰ ਸਾੜ ਦੇਵੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਲੋਕਾਂ ਦੇ ਭਲੇ ਵਾਸਤੇ ਉਸ ਨਗਰ ਦੇ ਵਿੱਚ ਜਾਣਾ ਕੀਤਾ ਹੈ। ਇਸ ਨਗਰ ਦਾ ਨਾਮ ਹਾਰੂਪੁਰ ਲਿਖਿਆ ਹੈ। ਇਹ ਸਾਖੀ ਭਾਈ ਬਾਲੇ ਜੀ ਵਾਲੀ ਪੁਰਾਤਨ ਜਨਮ ਸਾਖੀ ਵਿੱਚ ਦਰਜ ਹੈ। ਗੁਰੂ ਨਾਨਕ ਪਾਤਸ਼ਾਹ ਜੀ ਜਿਸ ਵੇਲੇ ਹਾਰੂਪੁਰ ਨਗਰ ਦੇ ਵਿੱਚ ਗਏ ਨੇ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਦਰਖਤ ਦੇ ਹੇਠਾਂ ਬੈਠੇ ਹੋਏ ਨੇ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੱਸ ਰਹੇ ਨੇ ਕਿ ਇਸ ਨਗਰ ਦੇ ਵਿੱਚ ਇੱਕ ਦੇਵ ਐਸਾ ਆਉਂਦਾ ਹੈ ਜੋ ਲੋਕਾਂ ਦੇ ਘਰਾਂ ਨੂੰ ਛੇ ਮਹੀਨਿਆਂ ਬਾਅਦ ਆ ਕੇ ਅੱਗ ਲਗਾ ਜਾਂਦਾ ਹੈ ਅਤੇ ਇੱਥੋਂ ਦੇ ਰਹਿਣ ਵਾਲੇ ਵਸਨੀਕਾਂ ਨੂੰ ਦੁਬਾਰਾ ਫੇਰ ਘਰ ਬਣਾਉਣੇ ਪੈਂਦੇ ਨੇ। ਇਸ ਨਗਰ ਦੇ ਲੋਕਾਂ ਦੇ ਭਲੇ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਜਿਸ ਵੇਲੇ ਉਸ ਨਗਰ ਦੇ ਬਾਹਰ ਜਾ ਕੇ ਬੈਠੇ ਨੇ, ਗੁਰੂ ਨਾਨਕ ਪਾਤਸ਼ਾਹ ਜੀ ਰੱਬੀ ਇਲਾਹੀ ਪਾਵਨ ਬਾਣੀ ਦਾ ਕੀਰਤਨ ਕਰਦੇ ਨੇ, ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਨੇ।
ਜਿਸ ਨੂੰ ਸੁਣ ਕੇ ਪਸ਼ੂ ਪੰਛੀ ਵੀ ਮਸਤ ਹੋ ਜਾਂਦੇ ਆ। ਉੱਥੋਂ ਦੇ ਲੋਕਾਂ ਨੇ ਵੀ ਜਦੋਂ ਬਾਣੀ ਸੁਣੀ, ਬੜੀ ਸ਼ਾਂਤੀ ਆਈ। ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੰਤ ਰੂਪ ਜਾਣ ਕੇ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਆਏ। ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ। ਗੁਰੂ ਜੀ ਦੇ ਕੋਲ ਹੀ ਬੈਠੇ ਰਹਿਣ ਬੜਾ ਬੜਾ ਚਿਰ, ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਿਆ ਕਰਨ, ਅੰਨ ਦੇ ਨਾਲ, ਹੋਰ ਪਦਾਰਥਾਂ ਦੇ ਨਾਲ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਲੋਕਾਂ 'ਤੇ ਬੜੀ ਕਿਰਪਾ ਕੀਤੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਹਨਾਂ 'ਤੇ ਦ੍ਰਿਸ਼ਟੀ ਕਰਦੇ ਨੇ, ਉਹਨਾਂ ਦੀਆਂ ਪਰੇਸ਼ਾਨੀਆਂ ਉਹਨਾਂ ਨੂੰ ਭੁੱਲ ਜਾਂਦੀਆਂ ਨੇ, ਸ਼ਾਂਤੀ ਮਿਲਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਲੋਕਾਂ ਨੂੰ ਕਲਿਆਣ ਦਾ ਰਸਤਾ ਦੱਸਿਆ ਹੈ। ਕਾਫੀ ਸਮਾਂ ਗੁਰੂ ਸਾਹਿਬ ਜੀ ਉੱਥੇ ਰਹੇ, ਉਹਨਾਂ ਲੋਕਾਂ 'ਤੇ ਕਿਰਪਾ ਬਣਾਈ ਰੱਖੀ। ਗੁਰੂ ਸਾਹਿਬ ਜੀ ਦਾ ਜਸ ਸੁਣ ਕੇ ਉੱਥੋਂ ਦਾ ਰਾਜਾ, ਹੋਰ ਜੋ ਰਹਿਣ ਵਾਲੇ ਰਿਖੀ ਸਨ, ਉਹ ਵੀ ਗੁਰੂ ਜੀ ਦੀ ਸ਼ਰਨ ਦੇ ਵਿੱਚ ਆਏ। ਗੁਰੂ ਜੀ ਦਾ ਉਪਦੇਸ਼ ਸੁਣਿਆ ਅਤੇ ਗੁਰੂ ਸਾਹਿਬ ਜੀ ਮਹਾਰਾਜ ਨੇ ਉਹਨਾਂ ਨੂੰ ਸਿੱਖ ਕੀਤਾ। ਜੋ ਵੀ ਗੁਰੂ ਸਾਹਿਬ ਜੀ ਦਾ ਸਿੱਖ ਹੋਇਆ, ਉਸ ਦਾ ਗੁਰੂ ਸਾਹਿਬ ਜੀ ਨੇ ਉਧਾਰ ਕੀਤਾ, ਸਾਰਿਆਂ ਦਾ ਦੁੱਖ ਦੂਰ ਹੋਇਆ। ਹੁਣ ਗੁਰੂ ਜੀ ਦੀ ਕਿਰਪਾ ਦਾ ਸਦਕਾ ਹੋਰ ਤਾਂ ਕੋਈ ਦਿੱਕਤ ਉਹਨਾਂ ਲੋਕਾਂ ਨੂੰ ਨਹੀਂ। ਗੁਰੂ ਜੀ ਦੀ ਟਹਿਲ ਪਾਣੀ ਬੜੀ ਕਰਦੇ ਨੇ, ਪਰ ਉਹ ਦਿਨ ਵੀ ਕੋਲ ਆਉਂਦਾ ਜਾ ਰਿਹਾ ਹੈ, ਨੇੜੇ ਆਉਂਦਾ ਜਾ ਰਿਹਾ ਹੈ, ਜਦੋਂ ਉਸ ਰਾਖਸ਼ ਨੇ ਉਸ ਨਗਰ ਦੇ ਵਿੱਚ ਆ ਕੇ ਉਹਨਾਂ ਦੇ ਘਰਾਂ ਨੂੰ ਅੱਗ ਲਾਉਣੀ ਸੀ। ਸੋ ਇਸ ਬੇਨਤੀ ਨੂੰ ਕਰਨ ਵਾਸਤੇ ਕਿ ਸਾਡੀ ਇਹ ਪਰੇਸ਼ਾਨੀ ਦੂਰ ਕਰੋ, ਲੋਕ ਇਕੱਠੇ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਪਹੁੰਚੇ, ਬੇਨਤੀਆਂ ਕਰਨ ਲੱਗੇ, ਹੇ ਮਹਾਂਪੁਰਖ ਜੀ, ਹੋਰ ਤਾਂ ਆਪ ਜੀ ਦੀ ਕਿਰਪਾ ਦਾ ਸਦਕਾ, ਪਰਮੇਸ਼ਰ ਦੀ ਕਿਰਪਾ ਦਾ ਸਦਕਾ ਅਸੀਂ ਹੁਣ ਖੁਸ਼ੀ ਵਾਲਾ ਜੀਵਨ, ਰਾਜੀ ਜੀਵਨ ਬਤੀਤ ਕਰ ਰਹੇ ਹਾਂ, ਪਰ ਇੱਕ ਸਾਨੂੰ ਚਿੰਤਾ ਹੈ। ਗੁਰੂ ਸਾਹਿਬ ਜੀ ਮਹਾਰਾਜ ਪਹਿਲਾਂ ਹੀ ਜਾਣਦੇ ਨੇ, ਪਰ ਗੁਰੂ ਸਾਹਿਬ ਜੀ ਆਖਣ ਲੱਗੇ, ਦੱਸੋ। ਤਾਂ ਉਹਨਾਂ ਲੋਕਾਂ ਦੱਸਿਆ ਕਿ ਛੇ ਮਹੀਨਿਆਂ ਪਿੱਛੋਂ ਅਸੀਂ ਸਾਰੇ ਆਪਣਾ ਇੱਕ ਇੱਕ ਪਰਿਵਾਰ ਦਾ ਜੀਅ ਅਤੇ ਆਪਣਾ ਕੀਮਤੀ ਸਮਾਨ ਲੱਦ ਕੇ ਹੋਰ ਜਗ੍ਹਾ 'ਤੇ ਜਾ ਵੱਸਦੇ ਹਾਂ, ਕਿਉਂਕਿ ਸਾਡਾ ਜੋ ਇੱਥੇ ਸਮਾਨ ਰਹਿ ਗਿਆ ਅਤੇ ਪਿੱਛੋਂ ਸਾਡੇ ਘਰਾਂ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ, ਉਹ ਸੜ ਕੇ ਭਸਮ ਹੋ ਜਾਂਦਾ ਹੈ। ਤਾਂ ਉਸ ਅੱਗ ਲੱਗਣ ਦੇ ਭੈ ਕਰਕੇ ਅਸੀਂ ਹੋਰ ਕਿਤੇ ਜਾ ਟਿਕਾਣਾ ਕਰਦੇ ਹਾਂ। ਫਿਰ ਕੁਝ ਦਿਨਾਂ ਬਾਅਦ ਆ ਕੇ ਆਪਾਂ ਫਿਰ ਨਵੇਂ ਘਰ ਬਣਾਉਂਦੇ ਹਾਂ। ਤਾਂ ਸਤਿਗੁਰੂ ਜੀ, ਹੁਣ ਇਸ ਕਰਕੇ ਆਪ ਜੀ ਦੇ ਕੋਲ ਅਸੀਂ ਆਏ ਹਾਂ ਕਿ ਉਹ ਦਿਨ ਆਉਣ ਵਾਲਾ ਹੈ। ਸੋ ਮਹਾਰਾਜ, ਅਸੀਂ ਆਪਣੇ ਘਰਾਂ ਨੂੰ ਛੱਡ ਕੇ ਜਾਣ ਵਾਸਤੇ ਤਿਆਰ ਹਾਂ। ਆਪ ਜੀ ਅੱਗੇ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਸਾਡੇ ਨਾਲ ਹੀ ਚੱਲੋ, ਅਸੀਂ ਤੁਹਾਡੀ ਸੇਵਾ ਟਹਿਲ ਇਸੇ ਤਰ੍ਹਾਂ ਕਰਾਂਗੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਇਹ ਲੋਕਾਂ ਦੇ ਕੋਲੋਂ ਸੁਣਿਆ ਤਾਂ ਪੁੱਛਿਆ ਕਿ ਭਾਈ, ਅੱਗ ਲੱਗਦੀ ਕਿਸ ਤਰ੍ਹਾਂ, ਦੱਸੋ। ਉਹਨਾਂ ਲੋਕਾਂ ਆਖਿਆ, ਮਹਾਰਾਜ, ਇੱਕ ਬੜਾ ਭਿਆਨਕ ਦਿਓ ਹੈ, ਉਹ ਆ ਕੇ ਅੱਗ ਲਾ ਕੇ ਸਾਰਾ ਕੁਝ ਸਾੜ ਜਾਂਦਾ। ਸੋ ਆਪ ਜੀ ਤੇ ਪੂਰਨ ਸੰਤ ਹੋ, ਪਰਉਪਕਾਰੀ ਹੋ, ਅੱਗੇ ਜੋ ਤੁਹਾਡਾ ਹੁਕਮ ਹੋਵੇ ਸਾਨੂੰ ਉਹ ਦੱਸੋ, ਅਸੀਂ ਆਪ ਜੀ ਦਾ ਬਚਨ ਮੰਨਾਂਗੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਨੂੰ ਕਿਰਪਾ ਦਾ ਸਮੁੰਦਰ ਕਹਿ ਸਕਦੇ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ ਕਿ ਤੁਸੀਂ ਸਾਰੇ ਉਸ ਪਰਮੇਸ਼ਰ ਦੇ ਸਿੱਖ ਹੋ, ਅਸੀਂ ਇਹ ਬਚਨ ਕਰਦੇ ਹਾਂ ਕਿ ਤੁਹਾਡੇ ਘਰ ਨਹੀਂ ਸੜਨਗੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਸਤਿਨਾਮ ਦਾ ਜਾਪ ਕਰਿਆ ਕਰੋ, ਤੁਹਾਨੂੰ ਕੋਈ ਡਰ ਨਹੀਂ ਆਵੇਗਾ, ਭੈ ਨਹੀਂ ਹੋਵੇਗਾ, ਡਰ ਤੁਹਾਡੇ ਦੂਰ ਹੋ ਜਾਣਗੇ, ਮਨ ਦੇ ਵਿੱਚ ਸ਼ਾਂਤੀ ਸੰਤੋਖ ਆ ਕਰਕੇ ਵਸਣਗੇ, ਆਪਣੇ ਘਰਾਂ ਦੇ ਵਿੱਚ ਸੁੱਖ ਦੇ ਨਾਲ ਤੁਸੀਂ ਵਸੋਗੇ, ਮਨ ਭਾਉਂਦੇ ਫਲ ਪਾਓਗੇ। ਇਹ ਬਚਨ ਕੀਤਾ ਤੁਹਾਡੇ ਨਾਲ, ਅੱਜ ਤੋਂ ਬਾਅਦ ਅੱਗ ਨਹੀਂ ਲੱਗੇਗੀ। ਪਰ ਇੱਥੇ ਇੱਕ ਧਰਮਸ਼ਾਲਾ ਬਣਾਓ, ਜੋ ਵੀ ਇਸ ਧਰਮਸ਼ਾਲਾ ਦੇ ਵਿੱਚ ਆਵੇ ਉਸ ਆਏ ਗਏ ਮੁਸਾਫਰ ਨੂੰ, ਪਰਮੇਸ਼ਰ ਦੇ ਪਿਆਰੇ ਨੂੰ ਭੋਜਨ ਛਕਾਇਆ ਕਰੋ। ਦੂਸਰੀ ਗੱਲ ਕਿ ਕਿਰਤ ਧਰਮ ਦੀ ਕਰਨੀ ਹੈ, ਠੱਗੀ ਜਾਂ ਹੇਰਾ ਫੇਰੀ ਨਹੀਂ ਕਰਨੀ, ਸੰਤ ਮਹਾਤਮਾ ਦੀ ਟਹਿਲ ਸੇਵਾ ਪਾਣੀ ਕਰਨੀ। ਇਹ ਬਚਨ ਮੰਨੋ, ਕਦੇ ਅੱਗ ਨਹੀਂ ਲੱਗੇਗੀ, ਭਲਾ ਹੋਏਗਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਉਹਨਾਂ ਲੋਕਾਂ ਨੇ ਮੰਨੇ ਨੇ, ਗੁਰੂ ਸਾਹਿਬ ਜੀ ਦੇ ਸਿੱਖ ਹੋਏ, ਗੁਰੂ ਗੁਰੂ ਜਪਣ ਲੱਗੇ ਤੇ ਹੋਰ ਦੂਸਰੇ ਪਿੰਡ ਦੇ ਵਿੱਚ ਜੋ ਅੱਗੇ ਜਾਂਦੇ ਸਨ ਉਹ ਨਾ ਗਏ। ਗੁਰੂ ਜੀ ਦਾ ਹੁਕਮ ਮੰਨ ਕੇ ਉੱਥੇ ਹੀ ਨਗਰ ਦੇ ਵਿੱਚ ਵਸਦੇ ਰਹੇ। ਜਦ ਉਹ ਦਿਨ ਆਇਆ ਜਿਸ ਦਿਨ ਅੱਗ ਲੱਗਣੀ ਸੀ, ਸਾਰੇ ਲੋਕ, ਇਸਤਰੀਆਂ, ਬਾਲ ਬੱਚੇ, ਮਰਦ ਇਕੱਠੇ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਬੈਠੇ। ਆਖਣ ਲੱਗੇ, ਗਰੀਬ ਨਿਵਾਜ, ਬੇਨਤੀ ਹੈ ਕਿ ਅੱਜ ਉਹ ਦੇਉ ਆਵੇਗਾ ਤੇ ਅੱਜ ਸਾਡੇ ਘਰਾਂ ਨੂੰ ਸਾੜ ਜਾਵੇਗਾ। ਆਪ ਜੀ ਦੱਸੋ ਸਾਨੂੰ ਕੀ ਹੁਕਮ ਹੈ? ਤਾਂ ਗੁਰੂ ਜੀ ਨੇ ਆਖਿਆ, ਸੁਣੋ ਭਾਈ, ਤੁਸੀਂ ਇੱਥੇ ਹੀ ਰਹੋ, ਇਕੱਠੇ ਹੋ ਕੇ ਸਤਿਨਾਮ ਪਰਮੇਸ਼ਰ ਜੀ ਦਾ ਸਿਮਰਨ ਕਰੋ ਤਾਂ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਹੀਂ ਹੋਵੇਗਾ। ਹੁਣ ਸਾਰੇ ਲੋਕ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਸਤਿਨਾਮ ਦਾ ਜਾਪ ਕਰ ਰਹੇ ਨੇ। ਤਾਂ ਲੋਕਾਂ ਨੇ ਆਪਣੇ ਘਰਾਂ ਦੇ ਵਿੱਚੋਂ ਕੋਈ ਕੀਮਤੀ ਸਮਾਨ ਵੀ ਨਾ ਕੱਢਿਆ। ਸਾਰੇ ਅੰਦਰੋਂ ਸਹਿਮੇ ਤੇ ਡਰੇ ਹੋਏ ਗੁਰੂ ਸਾਹਿਬ ਜੀ ਦੇ ਕੋਲ ਬੈਠੇ ਸਤਿਨਾਮ ਸਤਿਨਾਮ ਜਪਣ ਲੱਗੇ ਨੇ। ਤਾਂ ਕੀ ਵੇਖਦੇ ਨੇ, ਵੇਖਦਿਆਂ ਵੇਖਦਿਆਂ ਉਹ ਵੇਲਾ ਆ ਗਿਆ ਕਿ ਇੱਕ ਬੜਾ ਭਿਆਨਕ ਦੇਵ ਆਇਆ। ਇੰਨਾ ਭਿਆਨਕ ਤੇ ਵੱਡਾ ਹੈ ਕਿ ਉਸ ਦਾ ਸਿਰ ਅਸਮਾਨ ਦੇ ਨਾਲ ਤੇ ਪੈਰ ਜ਼ਮੀਨ ਦੇ ਨਾਲ ਹਨ। ਇੰਨਾ ਵੱਡਾ ਵਿਕਰਾਲ ਉਸ ਦਾ ਰੂਪ ਹੈ। ਲੋਹੇ ਵਰਗਾ ਉਸ ਦਾ ਰੰਗ ਤੇ ਹੱਥ ਦੇ ਵਿੱਚ ਉਸ ਨੇ ਅੱਗ ਫੜੀ ਹੋਈ ਹੈ। ਉਹਨਾਂ ਲੋਕਾਂ ਵੱਲ ਵੇਖ ਕੇ ਉਹ ਦੇਵ ਆਖਣ ਲੱਗਾ ਕਿ ਅੱਗੇ ਤੇ ਮੇਰੇ ਡਰ ਕੇ, ਮੇਰੇ ਡਰ ਦੇ ਨਾਲ ਤੁਸੀਂ ਇੱਥੋਂ ਨੱਠ ਜਾਂਦੇ ਸੀ, ਮੈਂ ਤੁਹਾਡੇ ਘਰਾਂ ਨੂੰ ਸਾੜਨ ਆਉਂਦਾ ਸਾਂ, ਪਰ ਇਸ ਵਾਰ ਤੁਸਾਂ ਨੇ ਮੇਰਾ ਡਰ ਭੁਲਾ ਦਿੱਤਾ। ਹੁਣ ਤੁਹਾਨੂੰ ਇਸ ਗੱਲ ਦੀ ਸਜ਼ਾ ਮਿਲੇਗੀ। ਹੁਣ ਮੈਂ ਤੁਹਾਡੇ ਘਰਾਂ ਦੇ ਨਾਲ ਨਾਲ ਤੁਹਾਨੂੰ ਵੀ ਸਾੜ ਦਿਆਂਗਾ। ਇਹ ਕਹਿੰਦਾ ਕਹਿੰਦਾ ਉਹ ਆਪਣੀ ਜ਼ਬਾਨ ਆਪਣੇ ਬੁੱਲ੍ਹਾਂ ਦੇ ਉੱਤੇ ਫੇਰਦਾ ਉਹਨਾਂ ਲੋਕਾਂ ਦੇ ਵੱਲ ਤੁਰਿਆ ਆਉਂਦਾ ਹੈ। ਸੋ ਇੱਦਾਂ ਦਾ ਭਿਆਨਕ ਰੂਪ ਕਈਆਂ ਨੇ ਅੱਗੇ ਵੇਖਿਆ, ਕਈਆਂ ਨੇ ਨਹੀਂ ਸੀ ਵੇਖਿਆ, ਕਿਉਂਕਿ ਚਲੇ ਜਾਂਦੇ ਸੀ। ਹੁਣ ਇਸਤਰੀਆਂ ਤੇ ਬੱਚੇ ਡਰ ਗਏ ਨੇ ਤਾਂ ਆਖਣ ਲੱਗੇ ਕਿ ਇਹ ਬੜਾ ਵੱਡਾ ਦੇਵ ਹੈ, ਇਹ ਸਾਡਾ ਬੜਾ ਨੁਕਸਾਨ ਕਰੇਗਾ, ਸਾਨੂੰ ਮਾਰ ਦੇਵੇਗਾ। ਇਸ ਤਰ੍ਹਾਂ ਉਹ ਆਖਣ ਲੱਗੇ ਕਿ ਸਤਿਗੁਰੂ ਜੀ, ਸਾਡੇ ਤੇ ਕਿਰਪਾ ਕਰੋ, ਹੁਣ ਆਪ ਜੀ ਦੇ ਹੁਕਮ ਵਿੱਚ ਅਸੀਂ ਆਪ ਜੀ ਦੀ ਸ਼ਰਨ ਵਿੱਚ ਆਏ ਹਾਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਖਣ ਲੱਗੇ, ਸੰਤ ਜੀ, ਅੱਗੇ ਤੇ ਅਸੀਂ ਹੋਰ ਕਿਤੇ ਚਲੇ ਜਾਂਦੇ ਸੀ, ਬਚੇ ਰਹਿੰਦੇ ਸੀ, ਪਰ ਹੁਣ ਇਹ ਦਿਓ ਅਸੀਂ ਤੇ ਵੇਖਿਆ ਨਹੀਂ ਸੀ ਕਿ ਐਡਾ ਭਿਆਨਕ ਤੇ ਵੱਡਾ ਹੈ, ਹੁਣ ਤੇ ਸਾਨੂੰ ਇਹ ਕਿਤੇ ਨੱਠਣ ਵੀ ਨਹੀਂ ਦੇਵੇਗਾ। ਮਹਾਰਾਜ, ਹੁਣ ਸਾਡੀ ਰੱਖਿਆ ਕਰੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਹਨਾਂ ਲੋਕਾਂ ਵੱਲ ਵੇਖਦੇ ਨੇ ਕਿ ਇਹ ਲੋਕ ਤੇ ਡਰ ਰਹੇ ਨੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਉਹਨਾਂ ਲੋਕਾਂ ਤੇ ਕਿਰਪਾ ਕੀਤੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੀ ਦ੍ਰਿਸ਼ਟੀ ਜਦੋਂ ਉਸ ਦਿਓ ਵੱਲ ਪਈ, ਉਸ ਰਾਖਸ਼ ਵੱਲ ਪਈ, ਬਸ ਹੋਰ ਕੁਝ ਕਰਨ ਦੀ ਲੋੜ ਨਹੀਂ। ਗੁਰੂ ਜੀ ਦੀ ਦ੍ਰਿਸ਼ਟੀ ਹੀ ਪੈਣ ਦੇ ਨਾਲ ਉਹ ਦਿਓ ਛੇਤੀ ਹੀ ਬੜੇ ਜ਼ੋਰ ਦੇ ਨਾਲ ਧਰਤੀ ਉੱਤੇ ਡਿੱਗ ਕੇ ਮੂਰਛਾ ਹੋ ਗਿਆ, ਭਾਵ ਮਰ ਗਿਆ। ਗੁਰੂ ਨਾਨਕ ਪਾਤਸ਼ਾਹ ਜੀ ਪਰਮ ਕਿਰਪਾ ਦੇ ਘਰ ਨੇ। ਜਾਂ ਉਹ ਦਿਓ ਡਿੱਗਿਆ, ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਲੋਕਾਂ ਨੇ ਵੇਖਿਆ, ਗੁਰੂ ਜੀ ਦੇ ਹਿਰਦੇ ਵਿੱਚ ਉਸ ਦੇਵ ਵਾਸਤੇ ਵੀ ਦਇਆ ਆਈ ਹੈ। ਗੁਰੂ ਜੀ ਨੇ ਆਪਣਾ ਚਰਨ ਪਾਵਨ ਪਵਿੱਤਰ ਜਦੋਂ ਚਰਨ ਉਸ ਦੇਵ ਦੇ ਸਿਰ ਨੂੰ ਛੁਹਾਇਆ, ਤਾਂ ਉਸ ਦੇਵ ਦੇ ਸਿਰ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਾਵਨ ਚਰਨ ਲੱਗਾ। ਉਹ ਉੱਠ ਕੇ ਬੈਠ ਗਿਆ, ਗੁਰੂ ਜੀ ਦੀਆਂ ਚਰਨਾਂ ਦੇ ਉੱਤੇ ਢਹਿ ਪਿਆ। ਆਖਣ ਲੱਗਾ, ਜਿਸ ਤਰ੍ਹਾਂ ਮਰੇ ਹੋਏ ਜੀਵ ਨੂੰ ਪ੍ਰਾਣ ਪੈ ਜਾਂਦੇ ਨੇ, ਉਸੇ ਤਰ੍ਹਾਂ ਉਹ ਦੇਵ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਤਾਪ ਵੇਖ ਕੇ ਆਖਣ ਲੱਗਾ ਕਿ ਆਪ ਜੀ ਮਾਰਨ ਵਾਲੇ ਵੀ ਹੋ, ਮਾਰਨ ਵਾਲੇ ਬਹੁਤ ਵੇਖੇ, ਪਰ ਮਾਰ ਕੇ ਜਿਵਾਲਣ ਵਾਲਾ ਕੋਈ ਨਹੀਂ ਵੇਖਿਆ। ਆਪ ਜੀ ਨੇ ਮਾਰ ਕੇ ਮੈਨੂੰ ਫਿਰ ਜਿਉਂਦਾ ਵੀ ਕਰ ਦਿੱਤਾ ਹੈ। ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ, ਮੇਰਾ ਅਪਰਾਧ ਮੁਆਫ ਕਰ ਦਿਓ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ ਕਿ ਅਸੀਂ ਤੇਰੇ ਭਲੇ ਵਾਸਤੇ ਆਏ ਹਾਂ। ਉਹ ਦੇਵ ਆਖਣ ਲੱਗਾ ਕਿ ਮੈਂ ਤੇ ਵੇਖ ਲਿਆ ਕਿ ਪਰਮੇਸ਼ਰ ਦੇ ਵਿੱਚ ਤੇ ਤੁਹਾਡੇ ਵਿੱਚ ਭੇਦ ਕੋਈ ਨਹੀਂ, ਮੈਂ ਅਣਜਾਣ ਆ, ਮੈਂ ਇਸ ਗਲਤੀ ਦੀ ਖਿਮਾ ਮੰਗਦਾ, ਮੈਂ ਆਪ ਜੀ ਦੀ ਮਹਿਮਾ ਨਹੀਂ ਸਮਝੀ, ਤਾਂ ਹੁਣ ਮੈਂ ਆਪ ਜੀ ਦਾ ਇਹ ਕਰਤੱਵ ਵੇਖ ਲਿਆ ਹੈ। ਮੈਂ ਹੁਣ ਇਹਨਾਂ ਲੋਕਾਂ ਪਾਸੋਂ ਅੱਗੇ ਤੇ ਈਨ ਮਨਾਉਣਾ ਸਾਂ ਕਿ ਇਹ ਜਗ੍ਹਾ ਆਪਣੀ ਮਰਜ਼ੀ ਨਾਲ ਮੈਂ ਜਦੋਂ ਮਰਜ਼ੀ ਚਾਹਾਂ ਖਤਮ ਕਰ ਸਕਦਾ ਹਾਂ, ਪਰ ਹੁਣ ਮੈਂ ਇਹਨਾਂ ਦੇ ਘਰ ਨਹੀਂ ਸਾੜਾਂਗਾ। ਮੈਂ ਤੁਹਾਡੇ ਹੁੰਦਿਆਂ ਇਹ ਭੈੜਾ ਕਰਮ ਕਰਨ ਲੱਗਾ ਸਾਂ, ਪਰ ਮੇਰੇ ਭਾਗ ਜਾਗੇ ਕਿ ਆਪ ਜੀ ਦਾ ਇੱਥੇ ਚਰਨ ਪਿਆ ਅਤੇ ਇਹਨਾਂ ਲੋਕਾਂ ਦੀ ਅਤੇ ਮੇਰੀ ਆਪ ਜੀ ਨੇ ਕਲਿਆਣ ਕੀਤੀ ਹੈ। ਤੁਸੀਂ ਕਿਰਪਾ ਨਿਧ ਹੋ, ਪਰਉਪਕਾਰੀ ਹੋ। ਮੈਂ ਆਪ ਦਾ ਅੱਜ ਤੋਂ ਦਾਸ ਹੋਇਆ, ਜੋ ਆਗਿਆ ਕਰੋਗੇ ਮੈਨੂੰ ਮੈਂ ਉਹ ਕੰਮ ਕਰਾਂਗਾ। ਤਾਂ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਸਾਰਿਆਂ ਦਾ ਕਸ਼ਟ ਦੂਰ ਕਰਦੇ ਨੇ। ਇਹ ਵਾਰਤਾ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੀ ਜਦੋਂ ਸਾਰਿਆਂ ਲੋਕਾਂ ਨੇ ਵੇਖੀ ਹੈ, ਉਸ ਦੇਵ ਨੂੰ ਮਾਫੀ ਮੰਗਦਿਆਂ ਵੇਖਿਆ, ਤਾਂ ਉਹ ਦੇਵ ਵੀ ਗੁਰੂ ਸਾਹਿਬ ਜੀ ਦਾ ਸਿੱਖ ਬਣਿਆ। ਹੋਰ ਵੀ ਲੋਕ ਜੋ ਨਹੀਂ ਬਣੇ ਸਨ ਉਹ ਵੀ ਸਿੱਖ ਬਣੇ। ਤਾਂ ਉਸ ਨਗਰ ਦੇ ਵਿੱਚ ਇੱਕ ਬੜੀ ਸੁੰਦਰ ਧਰਮਸ਼ਾਲਾ ਬਣਵਾਈ ਹੈ। ਮਹਾਰਾਜ ਆਖਣ ਲੱਗੇ, ਸ਼ਬਦ ਕੀਰਤਨ ਕਰਿਆ ਕਰੋ, ਸਤਿਨਾਮ ਰਾਤ ਦਿਨ ਜਪਿਆ ਕਰੋ, ਸਾਰੇ ਦੁੱਖ ਦੂਰ ਹੋਣਗੇ। ਉਸ ਦੇਵ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਆਖਿਆ ਕਿ ਭਾਈ, ਤੂੰ ਇਹਨਾਂ ਲੋਕਾਂ ਨੂੰ ਕਸ਼ਟ ਬੜੇ ਦਿੱਤੇ ਨੇ, ਤੇਰੀ ਕਲਿਆਣ ਹੁਣ ਤਾਂ ਹੋਵੇਗੀ ਜੇ ਤੂੰ ਇਸ ਧਰਮਸ਼ਾਲਾ ਦਾ ਪਾਣੀ ਭਰਿਆ ਕਰੇਂਗਾ, ਆਪਣੇ ਸਿਰ ਉੱਤੇ ਘੜਾ ਰੱਖ ਕੇ ਜਲ ਭਰੇਂਗਾ ਤਾਂ ਤੇਰੀ ਕਲਿਆਣ ਹੋਵੇਗੀ। ਇਸ ਤਰ੍ਹਾਂ ਉਹ ਦੇਵ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਸ ਧਰਮਸ਼ਾਲਾ ਵਿੱਚ ਸੇਵਾ ਕਰਨ ਲੱਗਾ। ਸਾਰੇ ਲੋਕ ਉਸ ਨਗਰ ਵਿੱਚ ਵਸੇ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਹਿਮਾ ਹੈ, ਕਿਰਪਾ ਹੈ। ਸੋ sakhi guru Nanak ਪਾਤਸ਼ਾਹ ਜੀ ਦੀ ਜੇ ਇਤਿਹਾਸਕ ਵੀਡੀਓ ਆਪ ਜੀ ਨੂੰ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਆਪਣੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਸੋ ਜਿਨ੍ਹਾਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਬਸਕ੍ਰਾਈਬ ਕਰੋ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।